ਦੇ ਵਿੱਚ ਆਇਆ ਹੜ ਲੋਕਾਂ ਦੇ ਖੇਤਾਂ ਦੇ ਵਿੱਚ ਵੜਿਆ ਪਾਣੀ ਤਾਂ ਹੈਰਾਨ ਹੋਏ ਕਿਸਾਨ ਜੀਹਾਂ ਦਾਜੀ ਹੈ ਕਿ ਸੁਨਾਮ ਦੇ ਵਿੱਚ ਪੈਂਦੇ ਪਿੰਡ ਖੜਿਆਲ ਦੇ ਕੋਲੋਂ ਗੁਜਰਦੀ ਨਹਿਰ ਦੇ ਵਿੱਚ ਵੱਡਾ ਪਾਰ ਪੈ ਗਿਆ ਤਕਰੀਬਨ 50 ਫੁੱਟ ਲੰਮਾ ਪਾਰ ਪਿਆ ਜਿਸ ਕਰਕੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਸਿੱਧਾ ਪਾਣੀ ਵੜ ਗਿਆ ਤੇ ਹੜ ਵਰਗੇ ਹਾਲਾਤ ਬਣਦੇ ਨਜ਼ਰ ਆਏ ਕਿਉਂਕਿ ਅਜਿਹਾ ਸੀਨ ਉਦੋਂ ਦੇਖ ਨੂੰ ਮਿਲਦਾ ਜਦੋਂ ਭਾਰੀ ਬਰਸਾਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਨਦੀਆਂ ਦੇ ਜਿਹੜੇ ਕਿ ਇਹ ਕਿਨਾਰੇ ਟੁੱਟਦੇ ਹੋਏ ਨਜ਼ਰ ਆਉਂਦੇ ਨੇ ਪਰ ਇੱਥੇ ਦੇਖਿਆ ਕਿ ਪਹਿਲਾਂ ਹੀ ਇਹ ਪਾੜ ਪੈ ਗਿਆ ਜਿਸ ਕਰਕੇ ਕਿਸਾਨਾਂ ਦੇ ਖੇਤ ਪਾਣੀ ਦੇ ਵਿੱਚ ਡੁੱਬ ਗਏ ਇਸ ਨੂੰ ਲੈ ਕੇ ਲੋਕਾਂ ਨੇ ਕਿਹਾ ਕਿ ਅਸੀਂ ਇਸ ਦੀ ਸ਼ਿਕਾਇਤ ਪ੍ਰਸ਼ਾਸਨ ਨੂੰ ਕਰ ਚੁੱਕੇ ਹਾਂ ਪਰ ਕੋਈ ਵੀ ਧਿਆਨ ਨਹੀਂ ਦਿੱਤਾ ਅਤੇ ਜਿਹੜੇ ਕਿਸਾਨ ਨੇ ਉਹਨਾਂ ਨੇ ਆਪਣੀ ਮੱਕੀ ਦੀ ਫਸਲ ਵੀ ਬੀਜੀ ਹੋਈ ਸੀ ਜਿਸ ਕਰਕੇ ਉਹਨਾਂ ਦੀ ਫਸਲ ਵੀ ਤਬਾਹ ਹੋਈ ਹੈ ਹਾਲਾਤ ਤਾਂ ਜੀ ਦੇਖੋ ਸਭ ਦੇ ਸਾਹਮਣੇ ਨੇ ਹਾਲਾਤ ਤਾਂ ਗੰਭੀਰੇ ਬਣੇ ਹੋਏ ਨੇ ਜਿੰਨੇ ਬਣੇ ਹੋਏ ਨੇ ਤੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਦੱਸ ਚੁੱਕੇ ਤੇ ਲਗਾਤਾਰ ਇਹ 2 ਸਾਲ ਹੋ ਗਏ ਨੇ ਨਹਿਰ ਟੁੱਟਦੀ ਨੂੰ ਤੇ ਅਸੀਂ ਨੇ ਪਿਛਲੀ ਵਾਰ ਵੀ ਜਦੋਂ ਨਹਿਰ ਟੁੱਟੀ ਐ ਅਸੀਂ ਐਮ ਐਲ ਏ ਸਾਹਿਬ ਲਵੇ ਸਾਰੇ ਪ੍ਰਸ਼ਾਸਨ ਲਵੇ ਜੇ ਆਈ ਲਵੇ ਐਸ ਡੀ ਐਮ ਲਵੇ ਸਭ ਲਵੇ ਜਾ ਕੇ ਤਲਾਹ ਕਰੀ ਸੀ ਵੀ ਇਹਦੀ ਮੁਰੰਮਤ ਕਰਵਾਓ ਪਰ ਉਸ ਟਾਈਮ ਸਾਨੂੰ ਹਵਾਲਾ ਦਿੱਤਾ ਗਿਆ ਵੀ ਕੋਈ ਗੱਲ ਨਹੀਂ ਹਜੇ ਨਹਿਰ ਚੱਲਦੀ ਐ ਜਦੋਂ ਨਹਿਰ ਖੜੀ ਤੇ ਮੁਰੰਮਤ ਕਰਾਵਾਂਗੇ ਪਰ ਸਾਨੂੰ ਬਸ ਕੱਲੇ ਦਲਾਸੇ ਮਿਲੇ ਨੇ ਤੇ ਹੁਣ ਜਦੋਂ ਸਾਡਾ ਨੁਕਸਾਨ ਹੋ ਗਿਆ ਹੁਣ ਸਾਰੇ ਉਰੇ ਇੱਕ ਆਪਕ ਕਹਿ ਦਈਏ ਵੀ ਆਪ ਦਾ ਫਰਜ ਨਿਭਾਉਣ ਇੱਕ ਉਪਰ ਟੈਂਪਰੇਰੀ ਫਰਜ ਨਿਭਾਉਣ ਦੇ ਮਾਰੇ ਆ ਰਹੇ ਨੇ ਵੀ ਹੁਣ ਸਾਡਾ ਜਾਇਬ ਨਾ ਸਰਦਾ ਨਹੀਂ ਨਹੀਂ ਇਹ ਏਸੀ ਵਾਲੇ ਕਮਰਿਆਂ ਚੋਂ ਨਿਕਲਦੇ ਨਹੀਂ ਪੂਰੇ ਦੇਖ ਲਓ ਜੀ ਸਾਡੀ ਸਾਰੀ ਫਸਲ ਬਰਬਾਦ ਹੋ ਗਈ ਸਾਡਾ 40-40000 ਰੁਪਏ ਦਾ ਕੀਲਾ ਤੇ ਖਰਚਾ ਕਰਿਆ ਹੋਇਆ ਮੱਕੀ ਦਾ ਉਹ ਸਾਰੀ ਮੱਕੀ ਦੀ ਫਸਲ ਬਰਬਾਦ ਹੋ ਗਈ ਆ ਤੁਸੀਂ ਪਿੱਛੇ ਦੇਖ ਰਹੇ ਹੋ ਜੀ ਇਹ ਸਾਡਾ ਲਾ ਲਓ ਵੀ ਝੋਨਾ ਲੱਗਿਆ ਹੋਇਆ ਹੈ ਤੀਗਾ ਬਾਕੀ ਜਿਹੜੀ ਪਨੀਰੀ ਰਹਿ ਗਈ ਪਿੱਛੇ ਉਹ ਸਾਰੀ ਮਰ ਜੂਗੀ ਤੇ ਹੁਣ ਸਾਡਾ ਨਾ ਸਾਡੇ ਲਈ ਪਨੀਰੀ ਵੇਚਣ ਦਾ ਸਮਾਂ ਕੋਈ ਤੇ ਬਾਕੀ ਨੁਕਸਾਨ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ ਕਾਰਨ ਕੀ ਹੈ ਪਿਛਲੇ ਸਾਲ ਵੀ ਨਹਿਰ ਤੁਸੀਂ ਹੈ ਕੀ ਕਾਰਨ ਹੈ ਕਾਰਨ ਤਾਂ ਜੀ ਉਹੀ ਹੈ ਵੀ ਨਹਿਰ ਦੀ ਮੁਰੰਮਤ ਨਹੀਂ ਹੋ ਰਹੀ ਜੀ ਹਾਂ ਓਵਰਫਲੋ ਪਾਣੀ ਛੱਡ ਦਿੰਦੇ ਨੇ ਜੀ ਨਹਿਰ ਚ ਨਹਿਰ ਪ੍ਰਾਣੀ ਹੋ ਗਈ ਠੀਕ ਹੈ ਹਾਂ ਹੋਰ ਕੋਈ ਬਸ ਮੈਂ ਤਾਂ ਉਹੀ ਆਖੀ ਨਹੀਂ ਪ੍ਰਸ਼ਾਸਨ ਦੀਆਂ ਗੈਲੀਆਂ ਇਹ ਹੈ ਹਾਂ ਵੀ ਜਦ ਇਹਦੀ ਸਫਾਈ ਨਹੀਂ ਕਰਦੇ ਢੰਗ ਨਾਲ ਮੌਕੇ ਤੇ ਲੀਕੇਜ ਨਹੀਂ ਬੰਦ ਕਰਦੇ ਜਿਹੜੀ ਹੋ ਜਾਂਦੀ ਹੈ ਹਾਂਜੀ ਹਾਂ ਜੀ ਸਵਾਲ ਕੀ ਨਾਮ ਹੈ ਜੀ ਆਪਣਾ ਸਤਗੁਰ ਸਿੰਘ ਜੀ ਕਿਹੜਾ ਪਿੰਡ ਹੈਗਾ ਖੜਿਆਲ ਜੀ ਸਤਗੁਰ ਜੀ ਕੀ ਘਟਨਾ ਹੋਈ ਹੈ ਪਿਛਲੇ ਦਿਨ ਰਾਤ ਕਿਰੀ ਹੋਈ ਹੈ ਘਟਨਾ ਤੁਹਾਡੇ ਸਾਹਮਣੇ ਜੀ ਤੋਂ ਨਹਿਰ ਟੁੱਟ ਗਈ ਜੀ ਹੂੰ ਸਿਰਫ ਮੈਕਮੇ ਦੀ ਅੰਗੋਲੀ ਕਰਕੇ ਅਸੀਂ ਨਾ ਇੱਕ ਹਫਤਾ ਪਹਿਲਾਂ ਐਸਡੀਓ ਨੂੰ ਜਈ ਸਾਹਿਬ ਨੂੰ ਸਭ ਨੂੰ ਵੀਡੀਓ ਬਣਾ ਕੇ ਫੋਟੋਆਂ ਖਿੱਚ ਕੇ ਆ ਸੀ ਹਰ ਰੋਜ਼ ਨੂੰ ਟੈਲੀਫੋਨ ਤੇ ਮੈਸੇਜ ਵੀ ਕਰਦੇ ਰਿਹਾ ਵੀ ਪਾਣੀ ਇਹਦੇ ਨਹਿਰ ਵਿੱਚ ਪਾਣੀ ਘਟਾ ਦਿਓ ਘਟਾ ਦਿਓ ਨਹਿਰ ਟੁੱਟੂਗੀ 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 ਤੇ ਉਹਨਾਂ ਨੇ ਕੋਈ ਸਾਡੀ ਨਹੀਂ ਸੁਣੀ ਤੇ ਉਸ ਤੋਂ ਬਾਅਦ ਜੀ ਰਾਤ ਦੇਖ ਲਓ ਤੁਹਾਡੇ ਸਾਹਮਣੇ ਆਹ ਦੇਖ ਲਓ ਘਟ ਘਟ 6 700 ਇਕਰ ਦੇ ਵਿੱਚ ਫਸਲ ਸਾਰੀ ਜਿਹੜੀ ਹੈਗੀ ਸਾਡੀ ਸਾਰੀ ਤਬਾਹ ਹੋ ਚੁੱਕੀ ਹੈ ਹਮ ਹੁਣ ਮੌਜੂਦਾ ਹਾਲਾਤ ਕੀ ਨੇ ਕਿ ਪਾੜ ਬੰਦ ਕਰ ਲਿਆ ਗਿਆ ਹੈ ਕਹਲੇ ਹਾਲਾਤ ਨਹੀਂ ਜ ਨਹੀਂ ਹਲੇ ਕੁਝ ਕੋਈ ਪਾੜ ਨਹੀਂ ਤੁਹਾਡੇ ਸਾਹਮਣੇ ਪਾਣੀ ਵੈਸੇ ਹੀ ਚੱਲ ਰਿਹਾ ਹੈਗਾ ਹਲੇ ਕੋਈ ਇੱਥੇ ਕੋਈ ਹੋ ਨਹੀਂ ਹੋਇਆ ਕਿੰਨਾ ਕੁ ਕਿਸਾਨਾਂ ਦਾ ਨੁਕਸਾਨ ਲੱਗਦਾ ਹੈ ਕਰੀਬਨ ਮੁੱਲ 1000 ਏਕੜ ਦੇ ਲਗਭਗ ਸਾਰਾ ਝੋਨਾ ਲੱਗਿਆ ਹੋਸੀ ਮੱਕੀਆਂ ਦੇਖ ਲਓ ਸਰ ਮੱਕੀ ਦੀ ਫਸਲ ਤਬਾਹ ਹੋ ਗਈ ਪਾਣੀ ਦੇ ਬਹੁਤ ਵੱਡੇ ਵੱਡੇ ਪਾਣੀ ਹੈ ਜੀ ਛੋਟ ਛੋਟ 5 6 6 ਫੁੱਟ ਪਾਣੀ ਖੜਾ ਸਾਰੇ ਜ਼ਮੀਨਾਂ ਦੇ ਵਿੱਚ ਉਥੇ ਇਸ ਮਾਮਲੇ ਦੇ ਉੱਤੇ ਸੰਗਰੂਰ ਦੇ ਡਿਪਟੀ ਕਮਿਸ਼ਨਰ ਦਾ ਵੀ ਬਿਆਨ ਸਾਹਮਣੇ ਆਇਆ ਆਖਿਰ ਉਹਨਾਂ ਨੇ ਕੀ ਕਿਹਾ ਆਓ ਸੁਣਦੇ ਹਾਂ ਜਿਹੜੇ ਅੱਜ ਤਕਰੀਬਨ 5 ਵਜੇ ਦੇ ਲਗਸ਼ਾਗੇ ਜਿਹੜਾ ਹੈ ਇਹ ਨਿਸ਼ਮਾਮ ਸਬ ਬ੍ਰਾਂਚ ਕਹਿੰਦੇ ਨੇ ਨਹਿਰ ਨੂੰ ਇਹ ਪਹਿਲਾਂ ਪਾਕੜਾ ਮੇਨ ਲਾਈਨ ਤੋਂ ਕਗਰ ਲਿੰਕ ਹੈ ਉਹਦੇ ਵਿੱਚ ਪਾਣੀ ਹੁੰਦਾ ਉਸ ਤੋਂ ਬਾਅਦ ਇਹ ਜਿਹੜੀ ਅੱਗੇ ਨਹਿਰ ਜਿਹੜੀ ਕਗਰ ਲਿੰਕ ਤੋਂ ਅੱਗੇ ਸੁਨਾਮ ਨੂੰ ਜਾਂਦੀ ਹੈ ਸੁਨਾਮ ਸਾਬ ਦਾ ਔਰ ਇਹਦੇ ਵਿੱਚ ਸਵੇਰੇ 5 ਵਜੇ ਲੱਗ ਛੇ ਪਾੜ ਪੈਣ ਦੀ ਸੂਚਨਾ ਮਿਲੀ ਸੀ ਉਸ ਤੋਂ ਬਾਅਦ ਇਮੀਡੀਏਟਲੀ ਜਿਹੜੇ ਸਾਡੇ ਐਸ ਡੀ ਐਮ ਸਬਾਨ ਨੇ ਉਹਨਾਂ ਨੇ ਆਪਣੇ ਤਸੀਹਲਦਾਰ ਨੂੰ ਮੌਕੇ ਤੇ ਭੇਜ ਦਿੱਤਾ ਔਰ ਨਹਿਰੀ ਮਹਿਕਮੇ ਦੇ ਜਿਹੜੇ ਐਸ ਜੀਓ ਔਰ ਜੇਈ ਉਹ ਵੀ ਮੌਕੇ ਤੇ ਪਹੁੰਚ ਗਏ ਸੀ ਹੁਣ ਥੋੜੀ ਜਿਹਾ ਪਹਿਲਾਂ ਜਿਹੜੇ ਐਕਸ਼ਨ ਆ ਉਹ ਵੀ ਮੌਕੇ ਤੇ ਪਹੁੰਚ ਚੁੱਕੇ ਸੀ ਔਰ ਇਹਦੇ ਵਿੱਚ ਜਿਹੜਾ ਪਹਿਲਾ ਜਿਹੜਾ ਸਾਡਾ ਸਟੈਪ ਹੁੰਦਾ ਹੈ ਉਹ ਹੁੰਦਾ ਨਹਿਰ ਦਾ ਪਾਣੀ ਬੰਦ ਕਰਨਾ ਸੋ ਇਹਦੇ ਵਿੱਚ ਪਾਣੀ ਬੰਦ ਕਰਨ ਲਈ ਜਿਹੜਾ ਉਤੋਂ ਪਟਿਆਲੇ ਤੋਂ ਉਹਨਾਂ ਨੂੰ ਕਿਹਾ ਤਾ ਗਿਆ ਪਰ ਕਿਉਂਕਿ ਇਹ ਪਹਿਲਾਂ ਜਿਹੜਾ ਪਾਣੀ ਆ ਚੁੱਕਾ ਉਹਦੇ ਵਿੱਚ ਚੱਲ ਰਿਹਾ ਸੀ ਜਿਹੜਾ ਪਾਣੀ ਉਹਨੂੰ ਪਾਣੀ ਨੂੰ ਖਤਮ ਹੁੰਦੇ ਹੁੰਦੇ ਮਤਲਬ ਉਸੇ ਥਾਂ ਤੋਂ ਪਾੜ ਵਾਲੀ ਥਾਂ ਤੋਂ ਵਹੇਗਾ ਉਹ ਤਕਰੀਬਨ ਸ਼ਾਮ ਤੱਕ ਉਹ ਜਿਹੜਾ ਪਾਣੀ ਹੈ ਡਾਊਨ ਹੋ ਜਾਏਗਾ ਬਾਕੀ ਇਹਦੇ ਨਾਲ ਦਰਖਤ ਵਗੈਰਾ ਕੱਟ ਕੇ ਜਿਹੜਾ ਪਾੜ ਹੈ ਉਹਨੂੰ ਪਰੰਦੇ ਜਿਹੜੀ ਉਹ ਕਾਰਵਾਈ ਵੀ ਨਾਲ ਨਾਲ ਸ਼ੁਰੂ ਕਰਤੀ ਗਈ ਹੈ ਬੋਰੇ ਵਗੈਰਾ ਬਨ ਕੇ ਮਿੱਟੀ ਦੇ ਬੋਰੇ ਭਰ ਕੇ ਔਰ ਉਹਨੂੰ ਬੰਦ ਕਰਨਾ ਸ਼ੁਰੂ ਕਰ ਦਿੱਤਾ ਹੈ ਔਰ ਪ੍ਰੋਬਬਲੀ ਈਵਨਿੰਗ ਤੱਕ ਇਹਨੂੰ ਅਸੀਂ ਜਿਹੜਾ ਹੈ ਪਾੜ ਨੂੰ ਬਲਕ ਕਰ ਲਾਂਗੇ ਬਟ ਇਹਨੂੰ ਸਟਰੈਂਥਨਿੰਗ ਕਰਦੇ ਕਰਦੇ ਜੇ 2 ਦਿਨ ਹੋਰ ਲੱਗਣਗੇ ਫਿਰ ਮੇਰੀ ਇੱਕ ਬੇਨਤੀ ਸਾਰੇ ਕਿਸਾਨ ਵੀਰਾਂ ਨੂੰ ਵੀ ਹੈ ਕਿ ਜਿਨ੍ਹਾਂ ਦੇ ਖੇਤ ਨਹਿਰਾਂ ਦੇ ਬਿਲਕੁਲ ਨਾਲ ਕੰਢਿਆਂ ਦੇ ਉੱਤੇ ਆ ਉਹ ਉਹਨਾਂ ਨੂੰ ਬੇਨਤੀ ਹੈ ਕਿ ਉਹ ਜਦੋਂ ਆਪਣੇ ਪੈਲੀ ਬੋਂਦੇ ਨੇ ਤਾਂ ਉਹ ਨਹਿਰ ਦੀ ਪਟੜੀ ਜਿਹੜੀ ਹੈ ਉਹਨੂੰ ਆਪਣੀ ਪਟੜੀ ਨੂੰ ਜਿਹੜਾ ਹੈ ਆਪਣੇ ਖੇਤਾਂ ਵਿੱਚ ਨਾਮ ਲਾਉਣ ਥੋੜੇ ਜਿਲੇ ਲਾਲਚ ਬਸ ਲੋਕੀ ਜਿਹੜੇ ਨੇ ਉਹ ਪਟੜੀ ਮਲਾਉਣ ਲੱਗ ਪੈਂਦੇ ਨੇ ਔਰ ਉਹਦੇ ਨਾਲ ਕੀ ਹੈ ਕਿ ਜਿਹੜੀ ਪਟੜੀ ਹੈ ਉਹ ਵੀਕ ਹੋ ਜਾਂਦੀ ਹੈ ਔਰ ਜਦੋਂ ਪਾਣੀ ਫੁੱਲ ਫਲੋ ਚ ਆਉਂਦਾ ਹੈ ਤਾਂ ਉਦੋਂ ਇਹ ਪਾਰ ਵਰਗੀਆਂ ਜਿਹੜੀਆਂ ਸਿਚੁਏਸ਼ਨ ਜਿਹੜੀਆਂ ਪੈਦਾ ਹੁੰਦੀਆਂ ਖੈਰਦਾਲ ਦੇ ਕਿ ਪਾਰ ਨੂੰ ਭਰਨ ਦੀਆਂ ਪਿੰਡ ਵਾਸੀਆਂ ਦੇ ਬਲੋ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਨਹਿਰੀ ਵਿਭਾਗ ਨੂੰ ਵੀ ਸੁਨੇਹਾ ਲਗਾਇਆ ਗਿਆ ਪਰ ਲੋਕਾਂ ਦੇ ਵਿੱਚ ਰੋਸ ਹੈ ਕਿ ਉਹਨਾਂ ਨੇ ਇਸ ਦੀ ਸ਼ਿਕਾਇਤ ਕੀਤੀ ਪਰ ਫਿਰ ਵੀ ਕਾਰਵਾਈ ਨਹੀਂ ਹੋ ਰਹੀ ਕਿਉਂਕਿ ਇਸ ਦੇ ਨਾਲ ਕਿਸਾਨਾਂ ਦਾ ਭਾਰੀ ਨੁਕਸਾਨ ਹੋਵੇਗਾ ਹਕੀਕਤ ਟੀਵੀ ਪੰਜਾਬੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ